ਓਪਨਲੀ ਗਾਲਾਂ ਕੱਢੀਆਂ ਜਾ ਰਹੀਆਂ ਨੇ, ਦੂਜਾ ਬੰਦਾ ਇੱਦਾਂ ਦੀਆਂ ਗਾਲਾਂ ਕੱਢਦਾ ਹੈ, ਵਰਡਸ ਯੂਜ਼ ਕਰ ਰਹੇ ਨੇ। ਕੀ ਤੁਸੀਂ ਆਪਦੇ ਬੱਚਿਆਂ ਨੂੰ ਰੋਕਦੇ ਹੋ? ਤੁਹਾਨੂੰ ਇੱਕ ਸਤਿ ਸ਼੍ਰੀ ਅਕਾਲ, ਮੈਂ Roshni ਤੇ ਤੁਸੀਂ ਜੁੜ ਚੁੱਕੇ ਹੋ ਟਾਕ ਵਿਦ Roshni ਦੇ ਨਾਲ, ਜਿੱਥੇ ਆਪਾਂ ਗੱਲ ਕਰਾਂਗੇ ਸਿਰ ਪੈਰ ਦੀ। ਹਾਲ ਹੀ ਵਿੱਚ ਕਰਨ ਔਜਲਾ ਦਾ ਇੱਕ ਗਾਣਾ ਆਇਆ MF-Gabhru, ਜਿਹਦੇ ਵਿੱਚ ਉਹਨੇ ਗਾਣੇ ਵਿੱਚ ਸਲੈਂਗ ਯੂਜ਼ ਕੀਤਾ ਵਾ ਮਦਰ ਫਕਰ ਗੱਭਰੂ, ਜਿਹੜਾ ਕਿ ਮੰਨਿਆ ਪੰਜਾਬੀ ਦੇ ਵਿੱਚ ਬਹੁਤ ਗਲਤ ਮਤਲਬ ਹੁੰਦਾ ਹੈ। ਪਰ ਕੀ ਇਹ ਗਲਤ ਮਤਲਬ ਸਿਰਫ ਆਪਾਂ ਸਿੰਗਰਾਂ ਨੂੰ ਹੀ ਰੋਕ ਸਕਦੇ ਹਾਂ? ਕੀ ਆਪਾਂ ਆਪਣੇ ਘਰ ਦੇ ਜਵਾਕਾਂ ਨੂੰ ਰੋਕ ਰਹੇ ਹਾਂ? ਉਹ ਗਾਲਾਂ ਹੀ ਕੱਢ ਰਹੇ ਨੇ, ਮਾਂ ਭੈਣ ਦੀਆਂ ਗਾਲਾਂ ਕੱਢ ਰਹੇ ਨੇ, ਸਾਲਾ ਵਰਡ ਉਹ ਸਲੈਂਗ ਲਈ ਯੂਜ਼ ਕਰ ਰਹੇ ਨੇ ਕਿ ਹਾਂ ਬਸ ਅਸੀਂ ਸਟੱਡ ਆ, ਅਸੀਂ ਬੋਲ ਸਕਦੇ ਹਾਂ, ਬਸ ਇੱਕ ਕੂਲ ਬਣਨ ਲਈ ਆਪਣੇ ਕਿ ਹਾਂ ਸਾਡੀ ਇਮੇਜ ਬਣੇਗੀ, ਅਸੀਂ ਕੂਲ ਆ, ਤਾਂ ਉਹ ਇਹੋ ਜਿਹੇ ਵਰਡਸ ਯੂਜ਼ ਕਰ ਰਹੇ ਨੇ। ਕੀ ਤੁਸੀਂ ਆਪਦੇ ਬੱਚਿਆਂ ਨੂੰ ਰੋਕਦੇ ਹੋ? ਤੁਹਾਨੂੰ ਇੱਕ ਗਾਣੇ ਤੇ ਤੁਸੀਂ ਚਲੋ ਕਾਫੀ ਜਣਿਆਂ ਵੱਲੋਂ ਪਰਚੇ ਵੀ ਕਰਾਏ ਗਏ ਨੇ ਗਾਣੇ ਤੇ, ਕੀ ਉਹ ਸਹੀ ਸੀਗਾ? ਉਹ MF-Gabhru ਇਹ ਚੀਜ਼ ਵਰਡ ਯੂਜ਼ ਕੀਤਾ ਗਿਆ, ਮੰਨ ਲਿਆ ਅਗਲੇ ਦੀ ਗਲਤੀ ਸੀਗੀ, ਉਹਨੇ ਕਰ ਲਿਆ, ਠੀਕ ਆ। ਪਰ ਕੀ ਹਾਲ ਪਿੱਛੇ ਜੇ ਕਿੰਨੇ ਗਾਣੇ ਆਏ ਨੇ, ਉਹਨਾਂ ਗਾਣਿਆਂ ਤੇ ਤਾਂ ਕਿਸੇ ਨੇ ਕੋਈ ਪਾਬੰਦੀ ਨਹੀਂ ਲਗਾਈ ਸੀ, ਉਹਨਾਂ ਗਾਣਿਆਂ ਤੇ ਕੋਈ ਨਹੀਂ ਬੋਲਿਆ ਸੀਗਾ, ਤਾਂ ਉਹਨਾਂ ਨੂੰ ਕੀ ਇੱਕੋ ਗਾਣਾ ਦਿਖਿਆ ਵਾ? ਮੈਂ ਕਿਸੇ ਦੀ ਸਾਈਡ ਨਹੀਂ ਲੈ ਰਹੀ, ਪਰ ਜੇ ਆਪਾਂ ਗੱਲ ਕਰੀਏ ਸਿਰ ਪੈਰ ਦੀ, ਤਾਂ ਜਿਹੜੀਆਂ ਪਿੱਛੇ ਚੀਜ਼ਾਂ ਹੋਈਆਂ ਨੇ, ਪਿੱਛੇ ਗਾਣੇ ਆਏ ਨੇ, ਪ੍ਰੇਮ ਢਿੱਲੋਂ ਦਾ ਗਾਣਾ ਆ ਗਿਆ ਤੇ ਕਾਫੀ ਵੀ ਹੋਰ ਗਾਣੇ ਨੇ ਜਿਨ੍ਹਾਂ ਦੇ ਵਿੱਚ ਇੱਦਾਂ ਦੀਆਂ ਵਰਡਸ ਯੂਜ਼ ਕੀਤੇ ਜਾਂਦੇ ਨੇ, ਮਤਲਬ ਓਪਨਲੀ ਗਾਲਾਂ ਕੱਢੀਆਂ ਜਾ ਰਹੀਆਂ ਨੇ, ਉਹਨਾਂ ਗਾਣਿਆਂ ਤੇ ਕਿਸੇ ਨੇ ਕੁਛ ਨਹੀਂ ਕਿਹਾ। ਪਰ ਕੀ MF-Gabhru ਇਹ ਜਿਹੜਾ Song ਹੈ, ਜੇ ਆਪਾਂ Song ਨੂੰ ਐਜ਼ ਅ Song ਲਈਏ ਤਾਂ ਇਹਦੇ ਵਿੱਚ ਕੁਛ ਗਲਤ ਨਹੀਂ ਹੈਗਾ। ਤੁਸੀਂ ਖੁਦ ਸੁਣ ਕੇ ਦੇਖ ਸਕਦੇ ਹੋ, YouTube 'ਤੇ ਗਾਣਾ ਅਵੇਲੇਬਲ ਆ। ਪਰ ਜੇ ਇਹਨੂੰ ਆਪਾਂ ਐਜ਼ ਅ Song ਲਈਏ ਤਾਂ ਇਹਦੇ ਵਿੱਚ ਕੁਛ ਗਲਤ ਨਹੀਂ ਹੈਗਾ। ਹਾਂ, ਜੇ ਅਗਲੇ ਨੇ ਯੂਜ਼ ਕੀਤਾ ਵਾ MF-Gabhru, ਮਦਰਫਕਰ ਗੱਭਰੂ, ਜੇ ਅਗਲੇ ਨੇ ਯੂਜ਼ ਕੀਤਾ, ਮੰਨਿਆ ਉਹ 'ਚ ਪੰਜਾਬੀ 'ਚ ਗਲਤ ਹੈ, ਤਾਂ ਕੀ ਤੁਸੀਂ ਆਪਦੀ ਰੈਗੂਲਰ ਲਾਈਫ ਦੇ ਵਿੱਚ ਇਹੋ ਜਿਹੇ ਕਦੇ ਵਰਡ ਸੁਣੇ ਨਹੀਂ? ਆਪਣੇ ਘਰ ਦਾ ਹਰ ਦੂਜਾ ਬੰਦਾ ਇੱਦਾਂ ਦੀਆਂ ਗਾਲਾਂ ਕੱਢਦਾ ਹੈ। ਚਲੋ ਮੰਨ ਲਿਆ ਆਪਣੇ ਘਰ ਦਾ ਬੰਦਾ ਨਹੀਂ ਕੱਢ ਰਹੀ ਗਾਲਾਂ, ਤਾਂ ਕੀ ਤੁਸੀਂ ਕਦੇ ਪਬਲਿਕਲੀ ਜਾਂਦੇ ਹੋ, ਤੁਸੀਂ ਉਹਨਾਂ ਬੰਦਿਆਂ ਨੂੰ ਰੋਕਿਆ ਹੈ ਕਿ ਹਾਂ ਤੁਸੀਂ ਗਾਲਾਂ ਨਹੀਂ ਕੱਢਣੀਆਂ? ਅਗਲਾ ਰੋਡ 'ਤੇ ਕੋਈ ਜਾ ਰਿਹਾ ਵਾ, ਰੋਡ 'ਤੇ ਕਿਸੇ ਦੀ ਐਕਸੀਡੈਂਟ ਹੋ ਜਾਂਦਾ ਜਾਂ ਕਿਸੇ 'ਚ ਹਲਕੀ ਫੁਲਕੀ ਵੀ ਟੱਕਰ ਵੱਜ ਜਾਂਦੀ, ਅਗਲਾ ਬਿਨਾਂ ਗੱਲ ਤੋਂ ਗੱਲ ਨਹੀਂ ਕਰਦਾ। ਕਿ ਉਹ ਚੀਜ਼ਾਂ ਸਹੀ ਨੇ? ਇੱਕ ਗਾਣੇ ਨੂੰ ਆਪਾਂ ਚਲੋ ਬੰਦ ਕਰਵਾ ਦਾਂਗੇ, ਇੱਕ ਗਾਣੇ ਨੂੰ ਆਪਾਂ ਡਿਲੀਟ ਕਰਵਾ ਦਿੰਦੇ ਹਾਂ, ਹੈ ਨਾ, ਮਤਲਬ ਬਹੁਤ ਕੁਝ ਹੋ ਸਕਦਾ। ਅੱਜ ਕੱਲ੍ਹ ਦੀ ਜਿਹੜੀ ਪਬਲਿਕ ਆ, ਪਬਲਿਕ ਕੁਛ ਵੀ ਕਰਵਾ ਸਕਦੀ ਹੈ। ਚਲੋ ਗਾਣਾ ਡਿਲੀਟ ਹੋ ਗਿਆ, ਗਾਣਾ ਬੰਦ ਹੋ ਗਿਆ, ਸਾਰਾ ਕੁਛ ਹੋ ਗਿਆ, ਠੀਕ ਹੈ। ਪਰ ਜਿਹੜੀਆਂ ਨੋਰਮਲੀ ਆਪਾਂ ਨੂੰ ਸੜਕਾਂ 'ਤੇ ਗਾਲਾਂ ਸੁਣਨ ਨੂੰ ਮਿਲਦੀਆਂ ਨੇ, ਆਪਾਂ ਉਹ ਚੀਜ਼ਾਂ ਬੰਦ ਕਰਵਾ ਸਕਦੇ ਹਾਂ? ਆਪਣੇ ਬੱਚੇ ਸਕੂਲਾਂ 'ਚ ਜਾ ਕੇ ਗਾਲਾਂ ਸਿੱਖ ਕੇ ਆਉਂਦੇ ਨੇ, ਕੀ ਆਪਾਂ ਉਹ ਚੀਜ਼ਾਂ ਬੰਦ ਕਰਵਾ ਸਕਦੇ ਹਾਂ? ਜਿਹੜੀਆਂ ਆਪਾਂ ਬੱਚੇ ਬਾਹਰ ਜਾਂਦੇ ਨੇ, ਆਪਣੇ ਫਰੈਂਡਸ ਨਾਲ ਹੁੰਦੇ ਨੇ, ਆਪਾਂ ਨੂੰ ਪਤਾ ਵੀ ਨਹੀਂ ਹੁੰਦਾ ਬਾਹਰੋਂ ਕੀ ਕਰਦੇ ਨੇ, ਪਰ ਉਹ ਬਾਹਰ ਬਹੁਤ ਗੰਦੀਆਂ ਗਾਲਾਂ ਕੱਢਦੇ ਨੇ।
ਕੀ ਆਪਾਂ ਉਹ ਚੀਜ਼ਾਂ ਬੰਦ ਕਰਵਾ ਸਕਦੇ ਹਾਂ? ਆਪਾਂ ਜਿਹੜੇ ਇੰਡੀਆ ਦੇ ਵਿੱਚ ਰੇਪ ਕੇਸਿਸ ਇੰਨੇ ਵੱਧਦੇ ਜਾ ਰਹੇ ਨੇ, ਆਪਣੇ ਕੋਲ ਉਹ ਬੰਦ ਨਹੀਂ ਹੋ ਰਹੇ, ਆਪਣੀ ਸਰਕਾਰ ਉਸ ਚੀਜ਼ ਤੇ ਕੰਮ ਨਹੀਂ ਕਰ ਰਹੀ। ਆਪਾਂ ਇੱਕ ਗਾਣੇ ਦੇ ਪਿੱਛੇ ਪਏ ਪਏ ਹਾਂ। ਆਪਣੀ ਮੈਂਟੈਲਿਟੀ ਲੈਵਲ ਆਪਾਂ ਨੂੰ ਚੈੱਕ ਕਰਨ ਦੀ ਬਹੁਤ ਲੋੜ ਆ, ਕਿਉਂ ਆਪਾਂ ਇੱਕ ਸਿਰਫ ਗਾਣੇ ਦੇ ਪਿੱਛੇ ਪਏ ਹਾਂ। ਆਪਣੇ ਇੰਡੀਆ ਦੇ ਵਿੱਚ ਰੇਪ ਕੇਸਿਸ ਵੱਧ ਰਹੇ ਨੇ, ਆਪਣੇ ਇੰਡੀਆ ਦੇ ਵਿੱਚ ਕਿੰਨਾ ਕੁਛ ਹੋ ਰਿਹਾ, ਪੰਜਾਬ ਦੇ ਵਿੱਚ ਕਿੱਡਾ ਵੱਡਾ ਮੁੱਦਾ ਚੱਲ ਰਿਹਾ ਵਾ ਲੈਂਡ ਪੂਲਿੰਗ ਦਾ, ਤੇ ਉੱਥੇ ਤੁਸੀਂ ਇੱਕ ਗਾਣੇ ਦੇ ਪਿੱਛੇ ਪਏ ਹੋ। ਲੋਕਾਂ ਕੋਲੋਂ ਧੱਕੇ ਨਾਲ ਉਹਨਾਂ ਦੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ, ਪਰ ਆਪਣਾ ਸਿਰਫ ਜਿਹੜਾ ਦਿਮਾਗ ਹੈ ਉਹ ਸਿਰਫ ਇੱਕ ਗਾਣੇ ਤੇ ਅਟਕਿਆ ਹੋਇਆ ਹੈ ਕਿ ਹਾਂ, ਉਸ ਬੰਦੇ ਨੇ ਇਹ ਗਾਣਾ ਕੱਢਿਆ ਵਾ ਤਾਂ ਆਪਾਂ ਬਸ ਉਹ ਗਾਣਾ ਬੰਦ ਕਰਵਾਉਣਾ, ਕਿਉਂਕਿ ਉਹਦੇ ਵਿੱਚ ਵਰਡ ਯੂਜ਼ ਕੀਤਾ ਵਾ ਮਦਰ ਫਕਰ ਗੱਭਰੂ, ਜਿਹੜਾ ਕਿ ਪੰਜਾਬੀ 'ਚ ਗਲਤ ਹੈ, ਪਰ ਇੱਦਾਂ ਦੇ ਵਰਡਸ ਆਪਾਂ ਆਪਣੀ ਰੈਗੂਲਰ ਲਾਈਫ ਦੇ ਵਿੱਚ ਸੁਣਦੇ ਵੀ ਹਾਂ ਤੇ ਆਪਾਂ ਡੇਲੀ ਸੁਣਦੇ ਹਾਂ। ਪਹਿਲਾਂ ਆਪਾਂ ਕਿਸੇ ਹੋਰ ਨੂੰ ਕਹਿਣ ਨਾਲੋਂ ਚੰਗਾ ਆਪਾਂ ਆਪਣੇ ਘਰ ਦੇ ਵਿੱਚ ਵੇਖੀਏ, ਜੋ ਕੋਈ ਇੱਦਾਂ ਦੀ ਹਰਕਤਾਂ ਕਰਦਾ ਆਪਾਂ ਪਹਿਲਾਂ ਉਹ ਬੰਦ ਕਰਵਾਈਏ। ਜੇ ਆਪਾਂ ਕਹੀਏ ਕਿ ਹਾਂ, ਬੱਚੇ ਆਪਣੇ ਇਨਫਲੂਐਂਸ ਹੁੰਦੇ ਆ ਇੱਦਾਂ ਦੀਆਂ ਚੀਜ਼ਾਂ ਤੋਂ, ਹੈ ਨਾ, ਚਲੋ ਠੀਕ ਆ, ਬੱਚੇ ਆਪਣੇ ਇਨਫਲੂਐਂਸ ਹੋ ਜਾਂਦੇ, ਤਾਂ ਕੀ ਬੱਚੇ ਉਹਨਾਂ ਚੀਜ਼ਾਂ ਤੋਂ ਇਨਫਲੂਐਂਸ ਨਹੀਂ ਹੁੰਦੇ ਜੋ ਉਹ ਸੜਕਾਂ ਤੇ ਵੇਖਦੇ ਨੇ? ਗਾਣਿਆਂ ਦੇ ਵਿੱਚ, ਫਿਲਮਾਂ ਦੇ ਵਿੱਚ ਡਰੱਗਸ ਪ੍ਰਮੋਟ ਕੀਤੇ ਜਾ ਰਹੇ ਨੇ, ਐਲਕੋਹਲ ਪ੍ਰਮੋਟ ਕੀਤੀ ਜਾ ਰਹੀ ਹੈ, ਆਪਾਂ ਨੂੰ ਉਹ ਚੀਜ਼ਾਂ ਨਹੀਂ ਦਿਖ ਰਹੀਆਂ। ਆਪਾਂ ਮੂਵੀਜ਼ ਨਹੀਂ ਬੈਨ ਕਰਵਾ ਰਹੇ ਕਿਉਂਕਿ ਉਹਦੇ ਵਿੱਚ ਐਲਕੋਹਲ ਆ, ਬਟ ਆਪਾਂ ਨੂੰ ਇੱਕ ਵਰਡ ਜਿਹੜਾ ਉਹ ਦਿਖ ਰਿਹਾ ਵਾ ਤੇ ਆਪਾਂ ਗਾਣੇ ਦੇ ਆਪਾਂ ਲਿਰਿਕਸ ਚੇਂਜ ਕਰਾਤੇ। ਬਟ ਆਪਾਂ ਮੂਵੀਜ਼ ਦੇ ਵਿੱਚ ਗਾਲਾਂ ਕੱਢੀਆਂ ਜਾਂਦੀਆਂ ਨੇ, ਮੂਵੀਜ਼ ਦੇ ਵਿੱਚ ਐਲਕੋਹਲ, ਡਰੱਗਸ ਪ੍ਰਮੋਟ ਕੀਤੇ ਜਾਂਦੇ ਨੇ, ਆਪਾਂ ਉਹ ਚੀਜ਼ਾਂ ਨੂੰ ਕੁਛ ਨਹੀਂ ਕਹਿ ਰਹੇ। ਐਲਕੋਹਲ ਵੀ ਇੱਕ ਡਰੱਗ ਹੀ ਹੁੰਦਾ ਹੈ, ਨਸ਼ਾ ਤਾਂ ਅਕਸਰ ਨਸ਼ਾ ਹੀ ਹੁੰਦਾ ਹੈ, ਚਾਹੇ ਉਹ ਛੋਟਾ ਹੈ ਚਾਹੇ ਉਹ ਵੱਡਾ ਹੈ। ਆਪਣੇ ਬੱਚੇ ਉੱਥੋਂ ਵੀ ਪ੍ਰਮੋਟ ਹੁੰਦੇ ਨੇ ਸਾਰਿਆਂ ਦੇ, ਤਾਂ ਕੀ ਉਹ ਚੀਜ਼ਾਂ ਸਹੀ ਹੈ? ਤੁਹਾਡੇ ਕੀ ਵਿਚਾਰ ਨੇ ਇਸ ਸਾਰੇ ਮੁੱਦੇ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇਕਰ